ਹਾਂਜੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਜੋ ਰਸਤਾ ਮਾਤਾ ਨੈਣਾ ਦੇਵੀ ਦੇ ਮੰਦਰ ਨੂੰ ਜਾਂਦਾ, ਉਹਦੇ ਵਿੱਚ ਭਾਰੀ ਜਿਹੜੀ ਲੈਂਡਸਲਾਈਡਿੰਗ ਹੋਈ ਆ। ਬੇਸ਼ੱਕ ਮੌਕੇ ਤੇ ਉਹਨੂੰ ਪਹੁੰਚ ਗਏ ਨੇ ਰਸਤੇ ਨੂੰ ਪੱਧਰ ਕਰਨ ਦੇ ਲਈ, ਪਰ ਰਸਤਾ ਜਿਹੜਾ ਥੋੜ੍ਹਾ ਬਚਿਆ, ਕਿਉਂਕਿ ਕਾਫੀ ਰੋਡ ਹੈ ਜਿਹੜੀ ਉਹ ਟੁੱਟ ਚੁੱਕੀ ਹੈ, ਰੋਡ ਜਿਹੜੀ ਥੱਲੇ ਧੱਸ ਗਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਲਾਈਵ ਦੇਖ ਰਹੇ ਹੋ। ਮਾਤਾ ਨੈਣਾ ਦੇਵੀ ਦੇ ਮੰਦਰ ਨੂੰ ਜਾਣ ਵਾਲਾ ਰਸਤਾ ਹੈ ਤੇ ਸ਼ਰਧਾਲੂ ਭਾਰੀ ਗਿਣਤੀ ਦੇ ਵਿੱਚ ਉੱਥੇ ਪਹੁੰਚਦੇ ਨੇ। ਰਸਤੇ ਦੇ ਵਿੱਚ ਕਾਫੀ ਜਗ੍ਹਾ ਜਾਮ ਇਸ ਕਰਕੇ ਲੱਗਿਆ ਹੋਇਆ ਕਿਉਂਕਿ ਰਸਤਾ ਇਹ ਬੰਦ ਕਰ ਦਿੱਤਾ ਗਿਆ ਹੈਗਾ। ਭਾਰੀ ਲੈਂਡ ਸਲਾਈਡਿੰਗ ਹੋਈ ਹੈ, ਕਿਉਂਕਿ ਪੂਰੇ ਹਿਮਾਚਲ ਦੇ ਵਿੱਚ ਨਹੀਂ, ਪੂਰੇ ਪਹਾੜੀ ਏਰੀਏ ਦੇ ਵਿੱਚ, ਚਾਹੇ ਉਹ ਉੱਤਰਾਂਚਲ ਹੋਵੇ, ਚਾਹੇ ਹਿਮਾਚਲ ਹੋਵੇ, ਭਾਰੀ ਬਾਰਿਸ਼ ਜਿਹੜੀ ਹੋ ਰਹੀ ਹੈ ਤੇ ਕਾਫੀ ਦਿਨਾਂ ਤੋਂ ਲਗਾਤਾਰ ਬਾਰਿਸ਼ ਜਿਹੜੀ ਹੋ ਰਹੀ ਹੈ। ਸੋ ਇਸ ਕਰਕੇ ਪਹਾੜੀ ਏਰੀਆ ਜਿਹੜਾ, ਇਹਦੇ ਵਿੱਚ ਧਿਆਨ ਦਿੱਤਾ ਜਾਵੇ, ਚਾਹੇ ਉਹ ਕੁੱਲੂ ਮਨਾਲੀ ਜਾ ਰਹੇ ਹੋ, ਚਾਹੇ ਹਿਮਾਚਲ ਦੇ ਵਿੱਚ ਜਾ ਰਹੇ ਹੋ ਤੇ ਚਾਹੇ ਤੁਸੀਂ ਅੱਗੇ ਜਿਹੜਾ ਹੈ ਉੱਤਰਾਂਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਜਾ ਰਹੇ ਹੋ, ਤੇ ਬਾਰਿਸ਼ ਕਾਰਨ ਜਿਹੜੇ ਮਿੱਟੀ ਦੇ ਪਹਾੜ ਨੇ ਉਹ ਗਿਰ ਰਹੇ ਨੇ, ਉਹਨਾਂ ਤੋਂ ਬਚਾਅ ਕਰਕੇ ਜਾਣਾ। ਸੋ ਇਸ ਕਰਕੇ ਬੇਨਤੀ ਹੈ ਕਿ ਰਸਤਿਆਂ ਨੂੰ ਧਿਆਨ ਦੇ ਵਿੱਚ ਰੱਖਿਓ। ਰਸਤੇ ਦੇ ਵਿੱਚ ਪੱਥਰ ਗਿਰ ਰਹੇ ਨੇ, ਭਾਰੀ ਲੈਂਡਸਲਾਈਡਿੰਗ ਕਈ ਥਾਂ ਤੇ ਹੋਈ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਪ੍ਰਸ਼ਾਸਨ ਹੈ, ਉੱਥੇ ਮੌਕੇ ਤੇ ਪਹੁੰਚ ਕੇ ਜਿਹੜੀ ਟੀਮ ਹੈ ਉਹ ਰਸਤੇ ਨੂੰ ਖੋਲ੍ਹਣ ਦੇ ਵਿੱਚ ਜਿਹੜੀ ਲੱਗੀ ਹੋਈ ਹੈ। ਭਾਰੀ ਬਾਰਿਸ਼ ਦੇ ਕਾਰਨ ਕਰੇਨਾਂ ਲੱਗੀਆਂ ਹੋਈਆਂ ਨੇ, ਕਰ ਰਹੇ ਆ, ਪਰ ਫਿਰ ਵੀ ਭਾਰੀ ਬਾਰਿਸ਼ ਕਰਕੇ ਜਿਹੜੀ ਲੈਂਡਸਲਾਈਡਿੰਗ ਹੋਈ ਹੈ, ਇਹ ਕਾਫੀ ਜ਼ਿਆਦਾ ਹੈ। ਸੋ ਜਿਹੜੀ ਸੜਕ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਕਾਫੀ ਧੱਸ ਚੁੱਕੀ ਆ। ਸੋ ਸਾਈਡ ਤੋਂ ਬੇਸ਼ੱਕ ਰਸਤਾ ਕੀਤਾ ਜਾ ਰਿਹਾ ਤੇ ਫਿਰ ਵੀ ਚਲੋ ਦਿੱਕਤ ਬਹੁਤ ਜ਼ਿਆਦਾ ਜਿਹੜੇ ਉੱਥੋਂ ਦੇ ਲੰਘਣ ਵਾਲੇ ਜਿਹੜੇ ਯਾਤਰੀ ਆ, ਉਹਨਾਂ ਨੂੰ ਆ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਵਿੱਚ ਦੇਖ ਰਹੇ ਹੋ ਕਿਵੇਂ ਲੈਂਡਸਲਾਈਡਿੰਗ ਹੋ ਰਹੀ ਹੈ ਜੀ।